ਗੱਲ ਜਿਹੜੀ ਤਵੱਜੋ ਦੇ ਕੇ ਸੁਣਨਾ ਤੁਸੀਂ, ਕਿ ਜਦੋਂ ਤੁਸੀਂ ਆਪਣੇ ਹੈਲੀਕਾਪਟਰ ਦੇ ਜਿਹੜੇ ਗੇੜੇ ਆ ਉਹਨਾਂ ਦਾ ਕੋਈ ਆਰਟੀਆਈ ਰਾਹੀਂ ਬਿਊਰਾ ਹੀ ਨਹੀਂ ਦੇਣਾ ਕਿ ਕਿੱਧਰ ਜਾਂਦੇ ਨੇ, ਕਿੱਧਰ ਨਹੀਂ ਜਾਂਦੇ, ਕੌਣ ਜਾਂਦਾ, ਕੌਣ ਨਹੀਂ, ਤਾਂ ਫਿਰ ਇੱਕ ਸਵਾਲ ਹੀ ਹੋਏਗਾ ਨਾ। ਜਦੋਂ ਤੁਸੀਂ ਅੱਜ ਤੱਕ, ਕਿਉਂਕਿ ਸ਼ੁਰੂਆਤ ਦੇ ਵਿੱਚ ਜਦੋਂ ਗੁਜਰਾਤ ਦੇ ਵਿੱਚ ਜਾ ਕੇ ਚਰਖਾ ਕੱਤਿਆ ਸੀਗਾ ਮੁੱਖ ਮੰਤਰੀ ਸਾਹਿਬ ਨੇ, ਉਸ ਵੇਲੇ ਜਿਹੜਾ ਖਰਚ ਨਿਕਲਿਆ ਸੀਗਾ ਸ਼ਾਇਦ ਪੰਜਾਹ ਲੱਖ ਤੋਂ ਉੱਤੇ ਦਾ ਜਹਾਜ਼ ਦਾ, ਉਹ ਇੰਨਾ ਇਹਨਾਂ ਲਈ ਨਮੋਸ਼ੀਜਨਕ ਹੋ ਗੁਜ਼ਰਿਆ ਕਿ ਉਸ ਤੋਂ ਬਾਅਦ ਅੱਜ ਤੱਕ ਜੋ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਆ ਉਹਦੀਆਂ ਯਾਤਰਾਵਾਂ ਦਾ ਕੋਈ ਬਿਊਰਾ ਨਹੀਂ, ਔਰ ਇਹਦਾ ਕੋਈ ਸਿਕਿਉਰਿਟੀ ਨਾਲ ਕੰਸਰਨ ਨਹੀਂ ਹੁੰਦਾ, ਕਿਉਂਕਿ ਜੇ ਆਪਾਂ ਖਰਚਿਆਂ ਦਾ ਜਾਂ ਯਾਤਰਾਵਾਂ ਦਾ ਬਿਊਰਾ ਮੰਗਦੇ ਆ ਤਾਂ ਉਹ ਪਾਸਟ ਦਾ ਹੁੰਦਾ ਹੈ, ਨਾ ਕਿ ਫਿਊਚਰ ਦਾ। ਫਿਊਚਰ ਦਾ ਨਹੀਂ ਮੰਗਿਆ ਜਾਂਦਾ ਕਿ ਮੁੱਖ ਮੰਤਰੀ ਸਾਹਿਬ ਨੇ ਕਿੱਧਰ ਨੂੰ ਜਾਣਾ, ਕਿੱਧਰ ਨੂੰ ਰੂਟ ਹੈ ਇਹਨਾਂ ਦਾ, ਤਾਂ ਸਿਕਿਉਰਿਟੀ ਕੰਸਰਨ ਉੱਥੇ ਬਣਦਾ। ਇਹਨਾਂ ਨੇ ਅੱਜ ਤੱਕ ਉਹ ਆਰਟੀਆਈ ਦਾ ਜਵਾਬ ਨਹੀਂ ਦਿੱਤਾ, ਜਦ ਕਿ ਜਿਹੜੀ ਗੱਲ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ ਕਿ ਹੈਲੀਕਾਪਟਰ ਤਾਂ ਇਹ ਉਡਾਉਂਦੇ ਹੁੰਦੇ ਸੀ, ਭੋਗਾਂ ਤੇ ਜਾਂਦੇ ਹੁੰਦੇ ਸੀ, ਫਲਾਂ ਢਮਕਾ, ਉਹ ਸਾਰੀਆਂ ਜਾਣਕਾਰੀਆਂ ਆਰਟੀਆਈ ਰਾਹੀਂ ਨਿਕਲੀਆਂ ਹੋਈਆਂ ਸੀ। ਮੱਕੜ ਸਾਹਿਬ ਨੇ ਜੋ ਕਾਰ ਦੀ ਧੁੱਸ ਕੱਢੀ ਸੀਗੀ ਬਈ ਇੰਨੇ ਗੇੜੇ ਘੱਤੇ, ਇੰਨੇ ਗੇੜੇ ਘੱਤੇ ਕਿ ਚਰਨਜੀਤ ਭੁੱਲਰ ਹੋਰਾਂ ਨੇ ਲਿਖਿਆ ਸੀਗਾ ਕਿ ਧਰਤੀ ਤੋਂ ਸ਼ਾਇਦ ਚੰਦਰਮਾ ਤੱਕ ਦੇ, ਪਤਾ ਨਹੀਂ ਸੂਰਜ ਤੱਕ ਦੇ ਕਿੰਨੇ ਗੇੜੇ ਲੱਗ ਸਕਦੇ ਸੀ, ਇੰਨੀ ਕਾਰ ਚਲਾਈ। ਉਹ ਕੀ ਸੀ? ਉਹ ਆਰਟੀਆਈ ਰਾਹੀਂ ਨਿਕਲੀ ਸੀ। ਕੀ ਹੁਣ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਰੋਟੀਆਂ ਦੇ, ਪਰੌਂਠਿਆਂ ਦੇ, ਚਾਹ ਦੇ ਬਿੱਲ ਚੰਨੀ ਸਾਹਿਬ ਦੇ ਗਿਣੇ ਗਏ ਸੀਗੇ, ਕੀ ਤੁਸੀਂ ਗਿਣਾ ਸਕਦੇ ਹੋ ਖਰਚੇ? ਤੁਸੀਂ ਕਦੇ ਨਹੀਂ ਦਿੰਦੇ। ਤਾਂ ਫਿਰ ਗੱਲ ਕੀ ਹੈ ਕਿ ਸਵਾਲ ਤਾਂ ਰਹਿਣਗੇ ਜਿੰਦਾ ਕਿ ਜਦੋਂ ਹੈਲੀਕਾਪਟਰ ਸਾਡਾ ਗੁਜਰਾਤ 'ਚ ਦਿਖਾਈ ਦਿੰਦਾ ਹੈ, ਹਿਮਾਚਲ 'ਚ ਦਿਖਾਈ ਦਿੰਦਾ ਹੈ, ਕੰਪੇਨਾਂ 'ਚ ਦਿਖਾਈ ਦਿੰਦਾ ਹੈ, ਤਾਂ ਫਿਰ ਸਵਾਲ ਤਾਂ ਰਹਿਣਗੇ, ਕਿਉਂਕਿ ਤੁਸੀਂ ਕੋਈ ਉਹਦੇ ਤੇ ਜਾਣਕਾਰੀ ਪੁਖਤਾ ਦਿੰਦੇ ਹੀ ਨਹੀਂ ਨਾ। ਆਰਟੀਆਈ ਆਰਟੀਆਈ ਤਾਂ ਤੁਸੀਂ ਮਾਰ ਹੀ ਦਿੱਤੀ ਆ, ਆਰਟੀਆਈ ਤਾਂ ਖਤਮ ਹੈ ਬਿਲਕੁਲ। ਤਾਂ ਫਿਰ ਸਵਾਲ ਹੋਣਗੇ। ਹਾਂ ਠੀਕ ਆ, ਪੰਨੂ ਸਾਹਿਬ ਨੇ ਜਵਾਬ ਦੇ ਦਿੱਤਾ, ਗੱਲ ਖਤਮ ਆ। ਪੰਨੂ ਸਾਹਿਬ ਨੇ ਜਵਾਬ ਦੇ ਦਿੱਤਾ, ਅਸੀਂ ਉਹਦੇ ਤੇ ਕੋਈ ਮਤਲਬ ਕਿ ਕੋਈ ਰਿਐਕਟ ਵੀ ਨਹੀਂ ਕੀਤਾ, ਕਿਉਂਕਿ ਠੀਕ ਆ, ਉਹ ਸਰਕਾਰ ਦੇ ਬੁਲਾਰੇ ਆ, ਸਾਡੇ ਲਈ ਚਲੋ ਬਹੁਤ ਵਧੀਆ।